ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਕੀ ਨਾਂ ਆਪਣਾ ਜੀ?
ਮੇਰਾ ਨਾਮ ਕਸ਼ਮੀਰ ਸਿੰਘ ਬੀਰਾ ਜੀ।
ਅੱਛਾ ਜੀ, ਇਹ ਕਿੰਨੇ ਨੰਬਰ ਵਾਰਡ 'ਚੋਂ ਤੁਸੀਂ ਖੜੇ ਆ?
2 ਵਾਰਡ ਤੋਂ ਜੀ।
ਅੱਛਾ ਜੀ, ਕਿਹੜੀ ਪਾਰਟੀ ਤੋਂ?
ਬਹੁਜਨ ਸਮਾਜ ਪਾਰਟੀ ਵੱਲੋਂ।
ਹਾਂਜੀ।
2 ਵਾਰਡ ਤੋਂ ਖੜੇ ਆ ਜੀ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਹੱਥ ਜੋੜ ਕੇ ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਮੈਂ ਹਰੇਕ ਦੇ ਕੰਮ ਆਊਂਗਾ, ਹਰੇਕ ਸਮੱਸਿਆ ਦਾ ਹੱਲ ਕਰਾਊਂਗਾ। ਨਾਲੀਆਂ, ਗਲੀਆਂ, ਜੋ ਵੀ ਹੈਗਾ, ਆਪਣੇ ਘਰੇਲੂ ਮਸਲੇ ਸਾਰਿਆਂ ਬਾਰੇ ਮੈਂ
ਜਾਣੂ ਆ।
ਜਾਣੂਗਾ।
ਅੱਛਾ ਜੀ।
ਇਹਨਾਂ ਨੂੰ ਪੂਰੀ ਜਾਣਕਾਰੀ ਆ।
ਅੱਛਾ ਜੀ।
ਇਹ ਸਾਰਿਆਂ ਦੇ ਕੰਮ ਆਉਣ ਵਾਲਾ ਆ।
ਹਾਂਜੀ।
ਆਉਂਦਾ ਵੀ ਰਿਹਾ, ਪਹਿਲਾਂ ਵੀ ਕੰਮ ਕਰਦਾ ਤੇ ਅੱਗੇ ਤੋਂ ਵੀ ਕਰੂਗਾ।
ਠੀਕ ਹੈ ਜੀ।
ਪਹਿਲਾਂ ਵੀ ਕੰਮ ਬਹੁਤ ਕਰਾਉਂਦਾ ਹੈ, ਸਾਰਿਆਂ ਦੇ ਨਾਲ ਤੁਰਦਾ ਆ, ਖੁਸ਼ੀ ਗਮੀ ਦੇ ਵਿੱਚ ਹਰੇਕ ਦੇ ਨਾਲ ਤੁਰਦਾ ਆ ਤੇ ਅੱਗੇ ਤੋਂ ਵੀ ਤੁਰਨਾ ਹੈ, ਗਾਹਾਂ ਵੀ ਤੁਰੂਗਾ। ਇਹਨੂੰ ਅਸੀਂ ਕਾਮਯਾਬ ਕਰਨਾ ਆ।
ਠੀਕ ਹੈ ਜੀ। ਭੈਣ ਜੀ, ਦੇ ਕੰਮ ਵਾਲਾ ਬੰਦਾ ਹੈ?
ਹਾਂਜੀ, ਸਾਡੇ ਗੁਆਂਢ ਵਾ, ਸਾਨੂੰ ਪਤਾ ਹੀ ਆ।
ਹਾਂਜੀ, ਇਹਨੂੰ ਵੀ ਵੋਟਾਂ ਪਾਉਣੀਆਂ ਜੀ?
ਹਾਂਜੀ ਹਾਂਜੀ, ਇਹਨੂੰ ਪਾਉਣੀ ਵੋਟ।
ਕੀ ਨਾਂ ਆਪਣਾ?
ਦਰਸ਼ਨ।
ਠੀਕ ਹੈ ਜੀ, ਧੰਨਵਾਦ ਜੀ। ਇਹ ਕਸ਼ਮੀਰ ਦੇ ਸਿੰਘ ਦੇ ਸਮਰਥਕ ਖੜੇ ਆ, ਜਿਹੜੇ 2 ਨੰਬਰ ਵਾਰਡ ਤੋਂ ਖੜੇ ਆ, ਤੇ ਮੁੰਡਾ ਬਹੁਤ ਸਾਊ ਆ, ਇਹਨੂੰ ਕਾਮਯਾਬ ਕਰੋ ਜੀ।
ਸਾਊ ਹੀ ਆ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਭੀਮ ਜੀ।
ਜੈ ਭੀਮ।
ਕੀ ਨਾਂ ਜੀ ਆਪਣਾ?
ਮੈਂ ਮਨਜੀਤ ਕੌਰ।
ਹਾਂਜੀ।
ਵਾਰਡ ਨੰਬਰ 2।
ਹਾਂਜੀ।
ਤਾਂ ਮੈਂ ਬਹੁਜਨ ਸਮਾਜ ਪਾਰਟੀ ਦੇ ਨਾਲ ਅਸੀਂ ਜੁੜੇ ਹੋਏ ਆ।
ਹਾਂਜੀ।
ਤਾਂ ਮੇਰੇ ਘਰ ਵਾਲੇ ਜਿੱਦਾਂ ਇਸ ਵਾਰਡ, ਹਸਬੈਂਡ ਦੋ ਵਾਰਡ ਤੋਂ ਖੜੇ ਆ।
ਹਾਂਜੀ।
ਮੈਨੂੰ ਸਾਰੇ ਦੋ ਵਾਰਡ ਵਾਲੇ ਨੂੰ ਮੈਂ ਅਪੀਲ ਕਰਦੀ ਆ ਕਿ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਦੇ ਕੇ ਕਾਮਯਾਬ ਕਰਨ।
ਧੰਨਵਾਦ।
ਤੁਹਾਡਾ ਧੰਨਵਾਦ ਬਹੁਤ ਬਹੁਤ।